ਗੋਲਡੀ ਕੁਸ਼ਨ ਨੰਬਰ 1576 ਸਰਦਾਰ ਭਜਨ ਸਿੰਘ ਲੋਕ ਨਿਰਮਾਣ ਮੰਤਰੀ ਮਾਨਯੋਗ ਸਪੀਕਰ ਸਾਹਿਬ ਇਹ ਸਵਾਲ ਦਾ ਜਵਾਬ ਹਾਂ ਦੇ ਵਿੱਚ ਹੈ ਜੀ ਫਿਰੋਜ਼ਪੁਰ ਫਾਜ਼ਿਲਕਾਰ ਰੋਡ ਜਿਹੜੀ ਬਕੋਤੋਂ ਉਤਾਰ ਤੋਂ ਫਾਜ਼ਿਲਕਾ ਫਰੀਦਪੁਰ ਰੋਡ ਛੀਦੂਤਮ ਸਿੰਘ ਮਾਰਗ ਬਾਈਪਾਸ ਬਣਾਉਣ ਦੀ ਪ੍ਰਸ਼ਾਸਕੀ ਪ੍ਰਵਾਨਗੀ ਜਿਹੜੀ ਅੱਜ ਸਕੱਤਰ ਪੰਜਾਬ ਮੰਡੀ ਬੋਰਡ ਦੁਆਰਾ ਮਿਤੀ 11 ਮਾਰਚ 2025 ਨੂੰ 13 ਕਰੋੜ 28 ਲੱਖ 70 ਹਜ਼ਾਰ ਰੁਪਏ ਦੀ ਵਿਭਾਗ ਨੂੰ ਜਾਰੀ ਕਰ ਦਿੱਤੀ ਗਈ ਹੈ ਜੀ ਇਹ ਸੜਕ ਫਿਰੋਜ਼ਪੁਰ ਫਾਜ਼ਿਲਕਾਰ ਰੋਡ ਆ ਨਯਾਬੇ ਮਹਲਮਲ ਬਣੇਗੀ ਕੁੱਲ ਲੰਬਾਈ ਇਹਦੀ 9 ਕਿਲੋਮੀਟਰ ਆ ਜੀ ਚੌੜਾਈ 18 ਫੁੱਟ ਆ ਇਹ ਸੜਕ ਜਲਾਲਾਬਾਦ ਸ਼ਹਿਰ ਲਈ ਬਾਈਪਾਸ ਦਾ ਕੰਮ ਕਰੇਗੀ ਅਤੇ ਸ਼ਹਿਰ ਦੀ ਟ੍ਰੈਫਿਕ ਟ੍ਰੈਫਿਕ ਦੀ ਸਮੱਸਿਆ ਤੋਂ ਰਾਹਤ ਪਾਉਣ ਲਈ ਮਦਦ ਕਰੇਗੀ ਜੀ ਠੀਕ ਹੈ ਜੀ ਗੋਲਦੀ ਜੀ ਸਪੀਕਰ ਸਾਹਿਬ ਇੱਕ ਕੁਐਸਚਨ ਹੈ ਜੀ ਹਾਂ ਜੀ ਇਸ ਮਾਰਗ ਦਾ ਨਾਮ ਸ਼ਿਦੂਦਮ ਸਿੰਘ ਮਾਰਗ ਦੇ ਨਾਮ ਤੇ ਰੱਖਿਆ ਗਿਆ ਹੈ ਉਹਦੇ ਲਈ ਧੰਨਵਾਦ ਔਰ ਇੱਕ ਹੋਰ ਰਿਕੁਐਸਟ ਹੈ ਜੇ ਉੱਥੇ ਇੱਕ ਚੌਕ ਬਣਾ ਕੇ ਉਹਨਾਂ ਦਾ ਇੱਕ ਵੱਡਾ ਸਟੈਚੂ ਲਾ ਦਿੱਤਾ ਜਾਵੇ ਤਾਂ ਆਂਜਣਚ ਲੋਕਾਂ ਨੂੰ ਪਤਾ ਵੀ ਲੱਗੂਗਾ ਔਰ ਸਭ ਤੋਂ ਵੱਧ ਧੰਨਵਾਦ ਹੈ ਮੁੱਖ ਮੰਤਰੀ ਪੰਜਾਬ ਦਾ ਈਟੀਓ ਸਾਹਿਬ ਦਾ ਅਵੀਸਰ ਔਰ ਆਮੀਰ ਸਰ ਨੇ ਬਹੁਤ ਮਿਹਨਤ ਕੀਤੀ ਇਸ ਬਾਈਪਾਸ ਲਈ ਸਭੀ ਟੀਮ ਦਾ ਧੰਨਵਾਦ ਇੱਕ ਰਿਕੁਐਸਟ ਹੈ ਜਿਨ੍ਹਾਂ ਨੂੰ ਕਹਦੇ ਇੱਕ ਸਟੈਚੂ ਵੀ ਕਰ ਦਿਓ ਜੀ ਬਤਰੀ ਜੀ ਗੋਲਡੀ ਜੀ ਨੇ ਸਰਵਾਰ ਕਰਤਾ ਕਰਦੇ ਹੋ ਮਾਨਯੋਗ ਸਪੀਕਰ ਸਾਹਿਬ ਜੀ ਬਹੁਤ ਕਿਤੀ ਐਮਐਲਏ ਸਾਹਿਬ ਨੇ ਇਹਨਾਂ ਦੀ ਡਿਮਾਂਡ ਸੀਗੀ ਕਿ ਇਸ ਮਾਰਗ ਦਾ ਨਾਮ ਸ਼ਹੀਦ ਉਦਮ ਸਿੰਘ ਮਾਰਗ ਰੱਖਿਆ ਜਾਵੇ ਜਿਹੜੀ ਡਿਮਾਂਡ ਮਨਜ਼ੂਰ ਕਰ ਲਈ ਗਈ ਆ ਜੀ ਬਾਕੀ ਅਸੀਂ ਅੱਜ ਜਿੰਨੇ ਵੀ ਬੈਠੇ ਆ ਸਾਰੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਕਰਕੇ ਇਸ ਮੁਕੱਦਸ ਹਾਊਸ ਦੇ ਵਿੱਚ ਬੈਠੇ ਆ ਜੀ ਜਿਹੜਾ ਇਹਨਾਂ ਨੇ ਸਟੈਚੂ ਲਾਉਣ ਦੀ ਗੱਲ ਕੀਤੀ ਆ ਇਹ ਜਗ੍ਹਾ ਦੀ ਪਛਾਣ ਕਰ ਲੈਣ ਜੀ ਅਸੀਂ ਸਟੈਚੂ ਲਗਵਾ ਦਿਆਂਗੇ ਜੀ ਥੈਂਕ ਯੂ ਥੈਂਕ ਯੂ ਠੀਕ ਹੈ ਜੀ ਗੋਲਡੀ ਜੀ